ਮੈਂਬਰ ਸਹਿਬਾਨ ਸਾਡੇ ਐਮਸੀ ਸਹਿਬਾਨ ਤੇ ਆਮ ਆਦਮੀ ਪਾਰਟੀ ਦੇ ਵਰਕਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਤੇ ਗੱਜ ਕੇ ਬਲਾਵਤ ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਮੇਰੇ ਨਾਲੋਂ ਪਹਿਲਾਂ ਐਮਐਲਏ ਪਧੌਰ ਤੇ ਕੁਲਵੰਤ ਪੰਡੋਰੀ ਜੀ ਨੇ ਬੜੀ ਡਿਟੇਲ ਦੇ ਵਿੱਚ ਸਰਕਾਰ ਦੀਆਂ ਜੜੀਆਂ ਪ੍ਰਾਪਤੀਆਂ ਨੇ ਉਹ ਦੱਸਿਆ ਨੇ ਤੇ ਸੀਐਮ ਸਾਹਿਬ ਮੈਂ ਉਹਨਾਂ ਨੂੰ ਹੀ ਅੱਗੇ ਚਲਾਉਂਦੇ ਹੋਏ ਕਿਉਂਕਿ ਅੱਜ ਤੁਸੀਂ ਅਧਾਰ ਦੇ ਵਿਖੇ ਸ਼ਹਿਣੇ ਵਿਖੇ 8 ਲਾਇਬ੍ਰੇਰੀਆਂ ਦਾ ਅਧਿਕਾਟਨ ਕੀਤਾ ਇੱਥੇ ਵੀ ਤੇ ਸਾਡੇ ਬਰਨਾਲੇ ਵੀ ਮੈਂ ਤੁਹਾਨੂੰ ਉੱਥੇ ਵੀ ਦੱਸਿਆ ਕਿ ਕੱਲੇ ਹਲਕੇ ਦੇ ਵਿੱਚ 9 ਲਾਇਬ੍ਰੇਰੀਆਂ ਜਿਹੜੀਆਂ ਪਿਛਲੇ 3 ਸਾਲ ਦੇ ਵਿੱਚ ਬਰਨਾਲੇ ਹਲਕੇ 'ਚ ਬਣੀਆਂ ਨੇ ਤੇ ਤੁਸੀਂ ਪਿਛਲੀ ਕਿਸੇ ਸਰਕਾਰ 'ਚ ਇਹ ਗੱਲ ਕੱਢ ਕੇ ਦੇਖ ਲਓ ਕਿ ਜਿੰਨੀਆਂ ਲਾਇਬ੍ਰੇਰੀਆਂ ਕੱਲੇ ਬਰਨਾਲੇ ਜ਼ਿਲ੍ਹੇ 'ਚ ਨਹੀਂ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਲਾਇਬ੍ਰੇਰੀ ਆਮ ਆਦਮੀ ਪਾਰਟੀ ਦੀ ਸਰਕਾਰ ਚ ਬਣੀ ਆ ਇੰਨੀ ਕਿਸੇ ਸਰਕਾਰ ਦੇ ਵਿੱਚ ਬਣੀਆ ਹੋਣ ਤੇ ਕੱਲੀਆਂ ਲਾਇਬ੍ਰੇਰੀਆਂ ਨਹੀਂ ਕਿਉਂਕਿ ਸਾਡੇ ਐਮਐਲਏ ਸਹਿਬਾਨਾਂ ਨੇ ਸਰਕਾਰ ਦੇ ਕੰਮਾਂ ਦਾ ਜ਼ਿਕਰ ਕੀਤਾ ਅੱਜ ਠੀਕ ਹੈ ਵਿਰੋਧੀਆਂ ਨੇ ਵਿਰੋਧ ਆ ਉਹ ਕਰਨਾ ਉਹਨਾਂ ਦਾ ਹੱਕ ਹੈ ਕਿਉਂਕਿ ਆ ਇੰਟਰਵਿਊ ਕਿਸਕਪਾਲ ਸਿੰਘ ਖੈਰਾ ਦੀ ਚੱਲ ਰਹੀ ਸੀ ਉਹਨੇ ਤੁਸੀਂ ਦੇਖੋ ਵੀ ਕੱਲੇ ਸਕਪਾਲ ਖੈਰਾ ਨੇ ਨਹੀਂ ਪ੍ਰਤਾਪ ਬਾਜਵੇ ਨੇ ਸਰਨਜੀ ਚੰਨੀ ਨੇ ਸਾਰਿਆਂ ਨੇ ਤੁਸੀਂ ਦੇਖੋ ਵੀ ਜਿਹੜੇ ਬਿਕਰਮਜੀਠੀਆ ਨੂੰ ਕੈਦੇ ਹੁੰਦੇ ਸੀ ਕਿਹਦੇ ਗਲ ਚ ਪਰਨਾ ਪਾ ਕੇ ਸੀਗਾ ਇਸ ਤਾਫ ਲੈ ਕੇ ਜਾਵਾਂਗੇ ਉਹਦੀ ਗ੍ਰਿਫਤਾਰੀ ਤੇ ਵੀ ਇਹਨਾਂ ਨੇ ਕਹਿ ਜਿਗੇ ਬਹੁਤ ਮਾੜਾ ਕੰਮ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਪੰਜਾਬ ਨੇ ਕੀਤਾ ਤੇ ਸਖਪਾਲ ਸਿੰਘ ਖਹਿਰਾ ਤੋਂ ਇੰਟਰਵਿਊ ਚ ਪੁੱਛਿਆ ਉਹ ਕਹਿੰਦਾ ਜੀ ਉਹਨੇ ਮੇਰੀ ਮਦਦ ਕੀਤੀ ਸੀ ਮੇਰੇ ਹੱਕ ਚ ਬਿਆਨ ਦਿੱਤਾ ਸੀ ਬਿਕਰਮਜੀਠੀਆ ਨੇ ਤੇ ਮੈਂ ਹੁਣ ਉਹਦੇ ਹੱਕ ਚ ਜਿਹੜਾ ਬਿਆਨ ਦੇਉਂਗਾ ਤੇ ਲੋੜ ਪਈ ਤਾਂ ਜੇਲ੍ਹ ਜਾ ਕੇ ਤੁਹਾਨੂੰ ਮਿਲੂੰਗਾ ਤਾਂ ਇਹਦਾ ਮਤਲਬ ਸਾਰੀ ਗੱਲ صاف ਹੈ ਵੀ ਭਾਈ ਤੁਸੀਂ ਜਿਹੜਾ ਸੀ ਇਨਨੇ ਟਾਈਮ ਤੋਂ ਕਹਿੰਦੇ ਹੋ ਹੁਣ ਕਿ ਕਾਲੀ ਕਾਂਗਸ ਹੀ ਰਲੇ ਹੋਇਆ ਤੇ ਤੁਸੀਂ ਰਲੇ ਵੀ ਹੋਇਓ ਤੇ ਕੇਵਲ ਵਿਰੋਧ ਕਰਨ ਲਈ ਤੁਸੀਂ ਸਰਕਾਰ ਦਾ ਵਿਰੋਧ ਕਰਨਾ ਇਹਨਾਂ ਨੇ ਵੀ ਤੇ ਜਿਹੜੇ ਇਹਨਾਂ ਦੇ ਲੋਕ ਕਈ ਪਿੰਡਾਂ 'ਚ ਬੈਠੇ ਆ ਉਹਨਾਂ ਨੇ ਵੀ ਸਿਰਫ ਇਸ ਗੱਲ ਕਰਕੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਤਾਂ ਕਰਕੇ ਅਸੀਂ ਵਿਰੋਧ ਕਰਨਾ ਨਹੀਂ ਤੁਸੀਂ ਕਿਸੇ ਫੀਲਡ 'ਚ ਕਿਸੇ ਆਧਾਰੇ ਦਾ ਕੰਪੈਰੀਸਨ ਕਰਨਾ ਹੋਵੇ ਵੀ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ 'ਚ ਕੀ ਕੀਤਾ ਤੇ ਪਿਛਲੀਆਂ ਸਰਕਾਰਾਂ ਨੇ ਜਿਨ੍ਹਾਂ ਦੀਆਂ 20 25 25 ਸਾਲ ਸੱਤਾ ਭੁਖੀ ਪੰਚਾਇਤ ਦੇ ਚੋਂ ਉਹਨਾਂ ਨੇ ਕੀ ਕੀਤਾ ਕਿਤੇ ਵੀ ਨਹੀਂ ਟਿਕਦੇ ਆ ਹੁਣੇ ਐਮਐਲਏ ਸਾਹਿਬ ਨੇ ਪਾਣੀ ਦਾ ਜ਼ਿਕਰ ਕੀਤਾ ਆ ਤੁਸੀਂ ਇੱਥੇ ਬਰਨਾਲੇ ਵਾਲੇ ਬੈਠੇ ਹੋ ਮੁੱਖ ਮੰਤਰੀ ਸਾਹਿਬ ਸਾਡੇ ਇੱਥੇ ਕਿਸੇ ਨੇ ਨਹਿਰੀ ਪਾਣੀ ਪੰਜੀ ਵੀ ਨਹੀਂ ਦਿੱਤੀ ਐਮਐਲਏ ਪਧੋੜ ਬੈਠਿਆ ਇਕੱਲੇ ਆ ਸੈਣੇ ਜਿੱਥੇ ਆਪਾਂ ਅਧ்கਾਰਨ ਕਰਕੇ ਆਇਆ 48 ਕਰੋੜ ਰੁਪਇਆ ਤੁਸੀਂ ਇਕੱਲੇ ਸੈਣੇ ਰਜਵਾਹੇ ਨੂੰ ਦਿੱਤਾ ਆ ਸਾਡੇ ਬਰਨਾਲੇ ਜ਼ਿਲ੍ਹੇ ਚ ਘਟੋ ਘਟ 300 ਕਰੋੜ ਰੁਪਇਆ ਜਿਹੜਾ ਕੱਲੇ ਨਹਿਰੀ ਵਿਭਾਗ ਦੇ ਦਾ ਆ ਸਾਡੇ ਇਦਾਂ ਦੇ ਪੈਂਸਿਲ ਜਿਹਦੇ ਕਿੱਥੇ ਕਦੇ ਨਹਿਰੀ ਪਾਣੀ ਨਹੀਂ ਸੀ ਆਇਆ ਕਦੇ ਲੋਕਾਂ ਨੇ ਦੇਖਿਆ ਤੱਕ ਨਹੀਂ ਸੀ ਕੱਲੇ ਬਰਨਾਲੇ ਨਹੀਂ ਪੂਰੇ ਪੰਜਾਬ ਦੇ ਵਿੱਚ 40% ਨਹਿਰੀ ਪਾਣੀ ਦੀ ਵਰਤੋਂ ਜਿਹੜੀ ਪੰਜਾਬ ਦੇ ਵਿੱਚ ਵਧੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜੇ ਪਾਣੀ ਵੀ ਹੁਣ ਆਇਆ ਫਿਰ ਭਾਈ ਪਹਿਲਾਂ ਵਾਲੀ ਸਰਕਾਰ ਨਾਲ ਫਰਕ ਕਿਵੇਂ ਨਹੀਂ ਕਿਉਂਕਿ ਜੀ ਕਹਿੰਦੇ ਆ ਜੀ ਕੋਈ ਫਰਕ ਨਹੀਂ ਬੜੇ ਇਦਾਂ ਦੇ ਕੰਮ ਨੇ ਜਿਹੜੇ ਪਹਿਲੀ ਵਾਰ ਹੋਇਆ ਤੁਸੀਂ ਪੂਰੇ ਦੇਸ਼ 'ਚ ਘੁੰਮ ਕੇ ਦੇਖ ਲਓ ਕੇ ਪੰਜਾਬ ਤੋਂ ਬਿਨਾ ਕਿਤੇ ਵੀ ਇੱਕ ਟੋਲ ਪਲਾਜਾ ਵੀ ਕਿਤੇ ਬੰਦ ਹੋਇਆ ਹੋਵੇ ਤੇ ਪੰਜਾਬ ਦੇ ਵਿੱਚ 17 ਹੋਇਆ ਅੱਜ ਤੋਂ ਬਰਨਾਲੇ ਤੋਂ ਲੁਧਿਆਣੇ ਹੁਣ ਜਾਂਦੇ ਆ ਦੋ ਟੋਲ ਪਲਾਜੇ ਆ ਉਹ ਕਿਵੇਂ ਚੱਲਦੇ ਸੀ ਪਹਿਲਾਂ ਮਿਆਦ ਖਤਮ ਹੁੰਦੀ ਸੀ ਤੇ ਠੇਕੇਦਾਰ ਮੁੱਖ ਮੰਤਰੀ ਕੋਲ ਜਾਂਦੇ ਸੀ ਵੀ ਅੱਧੇ ਪੈਸੇ ਥੋੜੇ ਅੱਧੇ ਸਾਢੇ ਬੋਝ ਪੂਗਾ ਪੰਜਾਬ ਦੇ ਲੋਕਾਂ ਤੇ ਤੇ ਇੱਕ ਨਹੀਂ ਦੋ ਨਹੀਂ ਪੂਰੇ ਪੰਜਾਬ ਤੋਂ 17 ਟੋਲ ਪਲਾਜੇ ਬੰਦ ਹੋਇਆ ਤੇ ਉਹ ਭਧੌੜ ਵਾਲੇ ਆਏ ਨਹੀਂ ਬੰਦ ਹੋਏ ਤੁਹਾਡੇ ਮੁੱਖ ਮੰਤਰੀ ਨੇ ਉਹ ਹਜ਼ਾਰਾਂ ਕਰੋੜ ਰੁਪਏ ਨੂੰ ਠੋਕਰ ਮਾਰੀਆ ਤਾਂ ਪੰਜਾਬ ਚ ਕੋਲ ਪਲਾਜੇ ਬੰਦ ਹੋ ਗਏ। ਤੋਂ ਉਹਦੇ ਤੋਂ ਪਤਾ ਲੱਗਦਾ ਕਿ ਸਰਕਾਰ ਦੀ ਨੀਅਤ ਕੀ ਆ ਸਰਕਾਰ ਦੀ ਸੋਚ ਕੀ ਆ ਆ ਮੰਤਰੀ ਐਮ ਐਲ ਏ ਸਾਹਿਬ ਨੇ ਨੌਕਰੀਆਂ ਦਾ ਜ਼ਿਕਰ ਕੀਤਾ ਆ ਮਲਾਜ਼ਮ ਖੜੇ ਆ ਸਾਡੇ ਸਰਕਾਰੀ ਇਹਨਾਂ ਨੂੰ ਪੁੱਛੋ ਕਿਸੇ ਦੀ ਭਰਤੀ ਕਦੋਂ ਆ ਕਿਸੇ ਦੀ ਭਰਤੀ 16 ਦੀ ਹੋ ਕੋਈ 17 ਚ ਵੋਟਾਂ ਸੀ ਕਿਸੇ ਦੀ ਭਰਤੀ 11 ਜੋ ਕੋ ਤੇ 12 ਚ ਵੋਟਾਂ ਸੀ ਆ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜ਼ਿਕਰ ਕਰਨਾ ਸੀ 1152 ਜਿਹੜੇ ਪ੍ਰੋਫੈਸਰ ਜਿਨ੍ਹਾਂ ਦੀ ਭਰਤੀ ਸੁਪਰੀਮ ਕੋਰਟ ਨੇ ਰੱਦ ਕੀਤੀ ਉਹ ਐਸੇ ਕਰਕੇ ਕੀਤੀ ਕਿਉਂਕਿ 5 ਸਾਲ ਤੱਕ ਭਰਤੀ ਕੀਤੀ ਨਹੀਂ ਵੋਟਾਂ ਵੇਲੇ ਜਾ ਕੇ ਕਾਲੀ ਕਾਲੀ ਭਰਤੀ ਕੀਤੀ ਜਿਹਦੇ ਕਰਕੇ ਜਿਹੜੀਆਂ ਜੂੰਦੀ ਸੀ ਤਾਂ ਗਾਈਡਲਾਈਨ ਸੀ ਉਹੀ ਨਹੀਂ ਫਾਲੋ ਕੀਤੀਆਂ ਜਿਹਦੇ ਕਰਕੇ ਤੇ 1158 ਪਰਿਵਾਰਾਂ ਨੂੰ ਜਿਹੜਾ ਦੁੱਖ ਭੋਗਣਾ ਪੈ ਰਿਹਾ ਨਹੀਂ ਤੁਸੀਂ 5 ਸਾਲ ਹੁੰਦੇ ਉਦੋਂ ਕੰਮ ਕਰ ਲਿਆ ਕਰੋ ਸਾਰੀਆਂ ਭਰਤੀਆਂ ਕੇਵਲ ਵੋਟਾਂ ਵੇਲੇ ਉਦੋਂ ਵੀ ਕਿੰਨੀਆਂ ਕਿਸੇ ਸਰਕਾਰ ਚ 10000 ਕਿਸੇ ਚ 12000 ਕਿਸੇ ਚ 15000 ਤੇ 25 ਸਾਲਾਂ ਦਾ ਰਿਕਾਰਡ ਚੱਕ ਲੋ ਪਹਿਲੀ ਸਰਕਾਰ ਹੈ ਜਿਨੇ ਪਹਿਲੇ 3 ਸਾਲ ਚ 50000 ਤੋਂ ਸਰਕਾਰੀ ਨੌਕਰੀਆਂ ਉੱਪਰ ਦਿੱਤੀਆਂ ਜੇ ਇਹ ਸਰਕਾਰ ਦੇ ਸਕਦੇ ਪਹਿਲਾਂ ਤੋਂ ਕਿਹਨਾਂ ਦਿੱਤੀਆਂ ਹਰ ਗੱਤੇ ਆ ਜਿੰਮੇਦਾਰ ਭਾਈਚਾਰਾ ਇੱਥੇ ਬੈਠਾ ਹੈ ਅੱਗੇ ਕਦੇ ਮੋਟਰ ਵਾਲੀ ਲੜ ਕਦੇ ਦਿਨੇ ਆਈ ਹੁਣ ਕਿਵੇਂ ਆਉਂਦੀ ਹੈ ਉਹੀ ਆ ਸਾਰਾ ਕੁਛ ਫਰਕ ਹੈ ਸਿਰਫ ਨੀਅਤ ਦਾ ਸੋ ਭਰਾਵੋ ਜਿਹੜੇ ਮਰਜੀ ਮੁੱਦੇ ਤੇ ਜਿਹੜੇ ਮਰਜੀ ਫੀਲਡ ਦਾ ਕਿਸੇ ਦਾ ਤੁਸੀਂ ਕੰਪੈਰੀਸ਼ਨ ਕਰੋ ਕਿਸੇ ਦਾ ਨਾਪ ਤੋਲ ਕਰਕੇ ਦੇਖ ਲਓ ਜੇ ਇੱਕ ਵੀ ਜਗ੍ਹਾ ਆਮ ਆਦਮੀ ਪਾਰਟੀ ਕਿਸੇ ਨਾਲ ਉੰਨੀ ਹੋਵੇ 19 ਕਿਤਾ ਕੀ ਆਪਾਂ 51 21 ਦਾ ਲੋ ਹੀ ਫਰਕ ਜਿਹੜਾ ਜ਼ਿਆਦਾ ਹੈ ਸੋ ਬੜੇ ਕੰਮ ਨੇ ਜਿਹੜੇ ਸੂਬਾ ਸਰਕਾਰ ਨੇ ਪਿਛਲੇ 3 3.5 ਸਾਲ ਚ ਕੀਤੇ ਆ ਜਿਨ੍ਹਾਂ ਦਾ ਕੋਈ ਤੋੜ ਨਹੀਂ ਆ ਹੁਣ ਇਹ ਹਰਿੰਦਰ ਜੀ ਮੈਨੂੰ ਦੱਸ ਰਹੇ ਸੀ ਕਿ ਕਹਿੰਦੇ ਮੈਂ ਜਦੋਂ ਦਫ਼ਤਰ ਬੈਠਦਾ ਰੋਜ਼ ਮੈਨੂੰ ਘੱਟੋ ਘੱਟ 20 25 ਬੰਦੇ ਆ ਕੇ ਕਹਿੰਦੇ ਆ ਜੀ ਕਿ ਜਿਹੜਾ ਤੁਸੀਂ ਆ 10 ਲੱਖ ਵਾਲਾ ਕੀਤਾ ਹੈ ਅਲਾਜ ਆਲਾ ਕਿ ਇਹਨੇ ਲੋਕਾਂ ਦੇ ਵਿੱਚ ਤੁਹਾਨੂੰ ਜਾਣ ਦੀ ਜ਼ਰੂਰਤ ਵੀ ਨਹੀਂ ਪੈਣੀ ਲੋਕ ਇਹਦੇ ਨਾਲ ਇੰਨੇ ਖੁਸ਼ ਨੇ ਸੋ ਬੜੇ ਇਹਦੇ ਲਈ ਮੁੱਖ ਮੰਤਰੀ ਸਾਹਿਬ ਤੁਹਾਡੇ ਧੰਨਵਾਦੀਆਂ ਕਿ ਬਹੁਤ ਲੋਕਪੱਕੀ ਫੈਸਲੇ ਜਿਨ੍ਹਾਂ ਦੇ ਨਾਲ ਸਟੇਟ 'ਚ ਡਿਵੈਲਪਮੈਂਟ ਵੀ ਹੋ ਰਹੀ ਹੈ ਤਰੱਕੀ ਵੀ ਹੋ ਰਹੀ ਹੈ ਤੇ ਜਿਹਦੇ ਨਾਲ ਸੂਬਾ ਅੱਗੇ ਵੀ ਵਧ ਰਿਹਾ ਹੈ ਤੇ ਸਾਰੇ ਕੰਮ ਜਿਹੜੇ ਨੇ ਇਹ ਕੋਈ ਕਹਿਣ ਦੀ ਗੱਲ ਨਹੀਂ ਆਨ ਰਿਕਾਰਡ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਤੁਹਾਡੇ ਸਾਹਮਣੇ ਕੀਤਾ ਸੋ ਪਹਿਲਾਂ ਵੀ ਕੰਮ ਕੀਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨੇ ਆ ਤੇ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਦੁਬਾਰਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਉਥੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਤੁਸੀਂ ਪਹਿਲਾਂ ਵੀ ਬਹੁਤ ਪੈਸੇ ਦਿੱਤੇ ਆ ਬਹੁਤ ਫੰਡ ਦਿੱਤੇ ਆ ਇਸੇ ਤਰ੍ਹਾਂ ਦੀ ਸਾਡੇ ਜਿਹੜਾ ਖਜ਼ਾਨੇ ਵਾਲਾ ਮੂੰਹ ਹੈ ਬਰਨਾਲੇ ਜ਼ਿਲ੍ਹੇ ਵਾਲਾ ਖੋਲ ਕੇ ਰੱਖੋ ਤਾਂ ਕਿ ਬਰਨਾਲਾ ਕਿਲਾ ਬਹੁਤ ਸਾਲ ਕਹਿ ਲਓ ਵੀ ਸੱਤਾ ਤੋਂ ਅਸੀਂ ਬਾਹਰ ਹੀ ਰਹੇ ਹਾਂ ਇਹ ਆਮ ਆਦਮੀ ਪਾਰਟੀ ਕਰਕੇ ਬਰਨਾਲਾ ਜ਼ਿਲ੍ਹਾ ਕਹਿ ਲਓ ਵੀ ਸੱਤਾ ਚਾਹੇ ਤੇ ਸਾਡੀ ਸੁਣਵਾਈ ਹੋਣ ਲੱਗੀ ਹੈ ਜਿਵੇਂ ਨਹਿਰੀ ਮਹਿਕਮੇ ਦੇ ਪਹਿਲਾਂ ਪੈਸੇ ਆਏ ਆ ਜਿਹੜੇ ਸਾਡੇ ਮੋਗੇ-ਮੋਗੇ ਰਹਿ ਗਏ ਉਹਨਾਂ ਦੇ ਵੀ ਤੁਸੀਂ ਕਹਿ ਕੇ ਜਿਹੜੇ ਪੈਸੇ ਆ ਉਹ ਕਰਵਾ ਦਿਓ ਤਾਂ ਕਿ ਜਿਹੜੇ ਪਿੰਡਾਂ 'ਚ ਪਾਣੀ ਰਹਿੰਦਾ ਹੈ ਉੱਥੇ ਵੀ ਸਾਰੇ ਪਿੰਡਾਂ ਜਿਹੜਾ ਹਰ ਕਿਉਂਕਿ ਸਰਕਾਰ ਦੀ ਨੀਤੀ ਹੈ ਕਿ ਹਰ ਜ਼ਿਮੀਂਦਾਰ ਨੂੰ ਲਹਿਰੀ ਪਾਣੀ ਦੇਣਾ ਉੱਥੇ ਵੀ ਜਿਹੜਾ ਪਾਣੀ ਆ ਉਹ ਪਹੁੰਚ ਸਕੇ ਤੋਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸ਼੍ਰੀ ਭਾਈ ਗੁਰਜੀ ਕਾ ਖਾਲਸਾ ਵਾ ਗੁਰਜੀ ਕੀ ਫਤਿਹ ਵਿੱਚ ਮੈਂਬਰ ਸਹਿਬਾਨ ਸਾਡੇ ਐਮਸੀ ਸਹਿਬਾਨ ਤੇ ਆਮ ਆਦਮੀ ਪਾਰਟੀ ਦੇ ਵਰਕਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਤੇ ਗੱਜ ਕੇ ਬੁਲਾਵਟ ਤੇ ਸ਼੍ਰੀ ਭਾਈ ਗੁਰਜੀ ਕਾ ਖਾਲਸਾ ਸ਼੍ਰੀ ਭਾਈ ਗੁਰਜੀ ਕੀ ਫਤਿਹ ਸੋ ਮੇਰੇ ਨਾਲ ਪਹਿਲਾਂ ਐਮਐਲਏ ਪਧੌਰ ਤੇ ਕੁਲਵੰਤ ਪੰਡੋਰੀ ਜੀ ਨੇ ਬੜੀ ਡिटेल ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਦਸੀਆਂ ਨੇ ਤੇ ਸੀਐਮ ਸਾਹਿਬ ਮੈਂ ਉਹਨਾਂ ਨੂੰ ਹੀ ਅੱਗੇ ਚਲਾਉਂਦੇ ਹੋਏ ਕਿਉਂਕਿ ਅੱਜ ਤੁਸੀਂ ਭਧੌੜ ਵਿਖੇ ਸ਼ਹਿਣੇ ਵਿਖੇ ਅੱਠ ਲਾਇਬ੍ਰੇਰੀਆਂ ਦਾ ਦੇ ਘਾਟਨ ਕੀਤਾ ਇੱਥੇ ਵੀ ਤੇ ਸਾਡੇ ਬਰਨਾਲੇ ਵੀ ਮੈਂ ਤੁਹਾਨੂੰ ਉੱਥੇ ਵੀ ਦੱਸਿਆ ਕਿ ਕੱਲੇ ਹਲਕੇ ਦੇ ਵਿੱਚ ਨੌ ਲਾਇਬ੍ਰੇਰੀਆਂ ਜਿਹੜੀਆਂ ਪਿਛਲੇ 3 ਸਾਲ ਦੇ ਵਿੱਚ ਬਰਨਾਲੇ ਹਲਕੇ 'ਚ ਬਣੀਆਂ ਨੇ ਤੇ ਤੁਸੀਂ ਪਿਛਲੀ ਕਿਸੇ ਸਰਕਾਰ 'ਚ ਇਹ ਗੱਲ ਕੱਢ ਕੇ ਦੇਖ ਲੋ ਕਿ ਜਿੰਨੀਆਂ ਲਾਇਬ੍ਰੇਰੀਆਂ ਇਕੱਲੇ ਬਰਨਾਲੇ ਜ਼ਿਲ੍ਹੇ ਚ ਨਹੀਂ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਲਾਇਬ੍ਰੇਰੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਚ ਬਣੀਆਂ ਐ ਇੰਨੀ ਕਿਸੇ ਸਰਕਾਰ ਦੇ ਵਿੱਚ ਬਣੀਆਂ ਹੋ। ਤੇ ਇਕੱਲੀਆਂ ਲਾਇਬ੍ਰੇਰੀਆਂ ਨਹੀਂ ਕਿਉਂਕਿ ਸਾਡੇ ਐਮਐਲਏ ਸਹਿਬਾਨਾਂ ਨੇ ਸਰਕਾਰ ਦੇ ਕੰਮਾਂ ਦਾ ਜ਼ਿਕਰ ਕੀਤਾ। ਅੱਜ ਠੀਕ ਐ ਵਿਰੋਧੀਆਂ ਨੇ ਵਿਰੋਧ ਆ ਉਹ ਕਰਨਾ ਉਹਨਾਂ ਦਾ ਹੱਕ ਐ ਕਿਉਂਕਿ ਆ ਇੰਟਰਵਿਊ ਕਿ ਸਕਪਾਲ ਸਿੰਘ ਖੈਰਾ ਦੀ ਚੱਲ ਰਹੀ ਸੀ। ਉਹਨੇ ਤੁਸੀਂ ਦੇਖੋ ਵੀ ਕੱਲੇ ਸਖਪਾਲ ਖੈਰਾ ਨੇ ਨਹੀਂ ਪ੍ਰਤਾਪ ਬਾਜਵੇ ਨੇ ਚਰਨਜੀਤ ਚੰਨੀ ਨੇ ਸਾਰਿਆਂ ਨੇ ਤੁਸੀਂ ਦੇਖੋ ਵੀ ਜਿਹੜੇ ਬਿਕਰਮਜੀਤ ਸਿੰਘ ਨੂੰ ਕੈਦੇ ਹੁੰਦੇ ਸੀ ਕਿਹਦੇ ਗਲ ਚ ਪਰਨਾ ਪਾ ਕੇ ਸੀਗਾ ਇਸਟਾਫ ਲੈ ਕੇ ਜਾਵਾਂਗੇ ਉਹਦੀ ਗ੍ਰਿਫਤਾਰੀ ਤੇ ਵੀ ਇਹਨਾਂ ਨੇ ਕਹਿ ਜਿਕੇ ਬਹੁਤ ਮਾੜਾ ਕੰਮ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਪੰਜਾਬ ਨੇ ਕੀਤਾ ਤੇ ਸਖਪਾਲ ਸਿੰਘ ਖੈਰਾ ਤੋਂ ਇੱਕ ਇੰਟਰਵਿਊ ਚ ਪੁੱਛਿਆ ਉਹ ਕਹਿੰਦਾ ਜੀ ਉਹਨੇ ਮੇਰੀ ਮਦਦ ਕੀਤੀ ਸੀ ਮੇਰੇ ਹੱਕ 'ਚ ਬਿਆਨ ਦਿੱਤਾ ਸੀ ਫਿਕਰਮ ਚੀਟੀਆਂ ਨੇ ਤੇ ਮੈਂ ਹੁਣ ਉਹਦੇ ਹੱਕ 'ਚ ਜਿਹੜਾ ਬਿਆਨ ਦੇਉਂਗਾ ਤੇ ਲੋੜ ਪਈ ਤਾਂ ਜੇਲ੍ਹ ਜਾ ਕੇ ਤੁਹਾਨੂੰ ਮਿਲੂੰਗਾ ਤਾਂ ਇਹਦਾ ਮਤਲਬ ਸਾਰੀ ਗੱਲ ਸਾਫ਼ ਹੈ ਵੀ ਭਾਈ ਤੁਸੀਂ ਜਿਹੜਾ ਸੀ ਇਨਨੇ ਟਾਈਮ ਤੋਂ ਕਹਿੰਦੇ ਹੋਣਾ ਕਿ ਕਾਲੀ ਕਾਂਗਰਸ ਦੀ ਰਲੇ ਹੋਇਆ ਤੇ ਤੁਸੀਂ ਰਲੇ ਵੀ ਹੋਇਓ ਤੇ ਕੇਵਲ ਵਿਰੋਧ ਕਰ ਲਈ ਤੁਸੀਂ ਸਰਕਾਰ ਦਾ ਵਿਰੋਧ ਕਰਨਾ ਇਹਨਾਂ ਨੇ ਵੀ ਤੇ ਜਿਹੜੇ ਇਹਨਾਂ ਦੇ ਲੋਕ ਕਈ ਪਿੰਡਾਂ 'ਚ ਬੈਠੇ ਆ ਉਹਨਾਂ ਨੇ ਵੀ ਸਿਰਫ ਇਸ ਗੱਲ ਕਰਕੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਤਾ ਕਰਕੇ ਤੁਸੀਂ ਵਿਰੋਧ ਕਰਨਾ ਨਹੀਂ ਤੁਸੀਂ ਕਿਸੇ ਫੀਲਡ ਚ ਕਿਸੇ ਅਦਾਰੇ ਦਾ ਕੰਪੈਰੀਸ਼ਨ ਕਰਨਾ ਹੋਵੇ ਵੀ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ ਚ ਕੀ ਕੀਤਾ ਤੇ ਪਿਛਲੀਆਂ ਸਰਕਾਰਾਂ ਨੇ ਜਿਨ੍ਹਾਂ ਦੀਆਂ 20 25 25 ਸਾਲ ਸੱਤਾ ਭੋਗੀ ਪੰਜਾਬ ਦੇ ਚ ਉਹਨਾਂ ਨੇ ਕੀ ਕੀਤਾ ਕਿਤੇ ਵੀ ਨਾ ਟਿਕਦੇ ਆ ਹੁਣੇ ਐਮਐਲਏ ਸਾਹਿਬ ਨੇ ਪਾਣੀ ਦਾ ਜ਼ਿਕਰ ਕੀਤਾ ਆ ਤੁਸੀਂ ਇੱਥੇ ਬਰਨਾਲੇ ਵਾਲੇ ਬੈਠੇ ਹੋ ਮੁੱਖ ਮੰਤਰੀ ਸਾਹਿਬ ਸਾਡੇ ਇੱਥੇ ਕਿਸੇ ਨੇ ਨਹਿਰੀ ਪਾਣ ਲਈ ਪੰਜੀ ਵੀ ਨਹੀਂ ਦਿੱਤੀ ਐਮਐਲਏ ਪਧੌੜ ਬੈਠਿਆ ਕੱਲੇ ਆ ਸੈਣੇ ਜਿੱਥੇ ਆ ਪਦ ਘਾਣ ਕਰਕੇ ਆਇਆ 48 ਕਰੋੜ ਰੁਪਇਆ ਤੁਸੀਂ ਕੱਲੇ ਸੈਣੇ ਰਜਵਾਹੇ ਨੂੰ ਦਿੱਤਾ ਆ ਸਾਡੇ ਬਰਨਾਲੇ ਜ਼ਿਲ੍ਹੇ ਚ ਘੱਟੋ ਘਾਟ 300 ਕਰੋੜ ਰੁਪਇਆ ਜਿਹੜਾ ਕੱਲੇ ਨਹਿਰੀ ਵਿਭਾਗ ਦੇ ਦਾ ਆ ਸਾਡੇ ਇਦਾਂ ਦੇ ਪਿੰਡ ਸੀ ਜਿੱਦੇ ਕਿੱਥੇ ਕਦੇ ਨਹਿਰੀ ਪਾਣੀ ਨਹੀਂ ਸੀ ਆਇਆ ਕਦੇ ਲੋਕਾਂ ਨੇ ਦੇਖਿਆ ਤੱਕ ਨਹੀਂ ਸੀ ਕੱਲੇ ਬਰਨਾਲੇ ਨਹੀਂ ਪੂਰੇ ਪੰਜਾਬ ਦੇ ਵਿੱਚ 40% ਨਹਿਰੀ ਪਾਣੀ ਦੀ ਵਰਤੋਂ ਆ ਜਿਹੜੀ ਪੰਜਾਬ ਦੇ ਵਿੱਚ ਵਧੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜੇ ਪਾਣੀ ਵੀ ਹੋਣੇ ਆਇਆ ਫਿਰ ਭਾਈ ਪਹਿਲਾਂ ਵਾਲੀ ਸਰਕਾਰ ਨਾਲ ਫਰਕ ਕਿਵੇਂ ਨਹੀਂ ਕਿਉਂਕਿ ਜੀ ਕਹਿੰਦੇ ਆ ਜੀ ਕੋਈ ਫਰਕ ਨਹੀਂ ਬੜੇ ਇਦਾਂ ਦੇ ਕੰਮ ਨੇ ਜਿਹੜੇ ਪਹਿਲੀ ਵਾਰ ਹੋਇਆ ਤੁਸੀਂ ਪੂਰੇ ਦੇਸ਼ 'ਚ ਘੁੰਮ ਕੇ ਦੇਖ ਲਓ ਕਿ ਪੰਜਾਬ ਤੋਂ ਬਿਨਾ ਕਿਤੇ ਵੀ ਇੱਕ ਟੋਲ ਪਲਾਜਾ ਵੀ ਕਿਤੇ ਬੰਦ ਹੋਇਆ ਹੋਵੇ ਤੇ ਪੰਜਾਬ ਦੇ ਵਿੱਚ 17 ਹੋਇਆ ਅੱਜ ਤੋਂ ਬਰਨਾਲੇ ਤੋਂ ਲੁਧਿਆਣੇ ਨੂੰ ਜਾਂਦੇ ਆ ਦੋ ਟੋਲ ਪਲਾਜੇ ਆ ਉਹ ਕਿਵੇਂ ਚੱਲਦੇ ਸੀ ਪਹਿਲਾਂ ਮਿਆਦ ਖਤਮ ਹੁੰਦੀ ਸੀ ਤੇ ਠੇਕੇਦਾਰ ਮੁੱਖ ਮੰਤਰੀ ਕੋਲ ਜਾਂਦੇ ਸੀ ਵੀ ਅੱਧੇ ਪੈਸੇ ਥੋੜੇ ਅੱਧੇ ਸਾਢੇ ਬੋਝ ਪੂਗਾ ਪੰਜਾਬ ਦੇ ਲੋਕਾਂ ਤੇ ਤੇ ਇੱਕ ਨਹੀਂ ਦੋ ਨਹੀਂ ਪੂਰੇ ਪੰਜਾਬ ਤੋਂ 17 ਕੋਲ ਪਲਾਜੇ ਬੰਦ ਹੋਇਆ ਤੇ ਉਹ ਭਦੌੜ ਵਾਲੇ ਆਏ ਨਹੀਂ ਬੰਦ ਹੋਏ ਥੋਡੇ ਮੁੱਖ ਮੰਤਰੀ ਨੇ ਉਹ ਹਜ਼ਾਰਾਂ ਕਰੋੜ ਰੁਪਏ ਨੂੰ ਠੋਕਰ ਮਾਰੀਆ ਤਾਂ ਪੰਜਾਬ ਚ ਕੋਲ ਪਲਾਜੇ ਬੰਦ ਹੋਇਆ ਸੋ ਉਹਦੇ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਦੀ ਨੀਅਤ ਕੀ ਆ ਸਰਕਾਰ ਦੀ ਸੋਚ ਕੀ ਆ ਆ ਮੰਤਰੀ ਐਮ ਐਲ اے ਸਾਹਿਬ ਨੇ ਨੌਕਰੀਆਂ ਦਾ ਜ਼ਿਕਰ ਕੀਤਾ ਆ ਮਲਾਜ਼ਮ ਖੜੇ ਆ ਸਾਡੇ ਸਰਕਾਰੀ ਇਹਨਾਂ ਤੋਂ ਪੁੱਛੋ ਕਿਸੇ ਦੀ ਭਰਤੀ ਕਦੋਂ ਆ ਕਿਸ ਦੀ ਭਰਤੀ 16 ਦੀ ਹੋਊ ਕਿਉਂਕਿ 17 ਚ ਵੋਟਾਂ ਸੀ ਕਿਸੇ ਦੀ ਭਰਤੀ 11 ਜੋਕ ਉਤੇ 12 ਚ ਵੋਟਾਂ ਸੀ ਆ ਜਿਹੜੇ ਮੁੱਖ ਮੰਤਰੀ ਸਾਹਿਬ ਮੈਂ ਜ਼ਿਕਰ ਕਰ ਰਿਹਾ ਸੀ 1152 ਜਿਹੜੇ ਪ੍ਰੋਫੈਸਰ ਜਿਨ੍ਹਾਂ ਦੀ ਭਰਤੀ ਸੁਪਰੀਮ ਕੋਰਟ ਨੇ ਰੱਦ ਕੀਤੀ ਉਹ ਐਸੇ ਕਰਕੇ ਕੀਤੀ ਕਿਉਂਕਿ 5 ਸਾਲ ਤਾ ਭਰਤੀ ਕੀਤੀ ਨਹੀਂ ਵੋਟਾਂ ਵੇਲੇ ਜਾ ਕੇ ਕਾਲੀ ਕਾਲੀ ਭਰਤੀ ਕੀਤੀ ਜਿਹਦੇ ਕਰਕੇ ਜਿਹੜੀਆਂ ਜੂਜ ਸੀ ਤੇ ਗਾਈਡਲਾਈਨ ਸੀ ਉਹ ਹੀ ਨਹੀਂ ਫਾਲੋ ਕੀਤੀਆਂ ਜਿਹਦੇ ਕਰਕੇ ਤੇ 1158 ਪਰਿਵਾਰਾਂ ਨੂੰ ਜਿਹੜਾ ਦੁੱਖ ਭੋਗਣਾ ਪੈ ਰਿਹਾ ਨਹੀਂ ਤੁਸੀਂ 5 ਸਾਲ ਹੁੰਦੇ ਆ ਉਹ ਤੋਂ ਕੰਮ ਕਰ ਲਿਆ ਕਰੋ ਸਾਰੀਆਂ ਭਾਰਤੀਆਂ ਕੇਵਲ ਵੋਟਾਂ ਵੇਲੇ ਉਦੋਂ ਵੀ ਕਿੰਨੀਆਂ ਕਿਸੇ ਸਰਕਾਰ ਚ 10000 ਕਿਸੇ ਚ 12000 ਕਿਸੇ ਚ 15000 ਤੇ 25 ਸਾਲਾਂ ਦਾ ਰਿਕਾਰਡ ਚੱਕ ਲਓ ਪਹਿਲੀ ਸਰਕਾਰ ਹੈ ਜਿਨੇ ਪਹਿਲੇ 3 ਸਾਲ ਚ 50000 ਤੋਂ ਸਰਕਾਰੀ ਨੌਕਰੀਆਂ ਉੱਪਰ ਦਿੱਤੀਆਂ ਜੇ ਇਹ ਸਰਕਾਰ ਦੇ ਸਕਦੇ ਪਹਿਲਾਂ ਕਿਉਂ ਦਿੱਤੀਆਂ ਹਰ ਗੱਤੇ ਆ ਜਿੰਮੇਦਾਰ ਭਾਈਚਾਰਾ ਇੱਥੇ ਬੈਠਾ ਹੈ ਅੱਗੇ ਕਦੇ ਮੋਟਰ ਵਾਲੀ ਲੜ ਕਦੇ ਦਿਨੇ ਆਈ ਹੁਣ ਕਿਵੇਂ ਆਉਂਦੀ ਹੈ ਉਹੀ ਆ ਸਾਰਾ ਕੁਛ ਫਰਕ ਹੈ ਸਿਰਫ ਨੀਅਤ ਦਾ ਸੋ ਭਰਾਵੋ ਜਿਹੜੇ ਮਰਜੀ ਮੁੱਦੇ ਤੇ ਜਿਹੜੇ ਮਰਜੀ ਫੀਲਡ ਦਾ ਕਿਸੇ ਦਾ ਤੁਸੀਂ ਕੰਪੈਰੀਸ਼ਨ ਕਰੋ ਕਿਸੇ ਦਾ ਨਾਪ ਤੋਲ ਕਰਕੇ ਦੇਖ ਲਓ ਜੇ ਇੱਕ ਵੀ ਜਗ੍ਹਾ ਆਮ ਆਦਮੀ ਪਾਰਟੀ ਕਿਸੇ ਨਾਲ 19 ਹੋਵੇ 19 21 ਦਾ ਕੀ ਆਪਾਂ 51 21 ਦਾ ਲੋਈ ਫਰਕ ਜਿਹੜਾ ਜ਼ਿਆਦਾ ਹੈ ਸੋ ਬੜੇ ਕੰਮ ਨੇ ਜਿਹੜੇ ਸੂਬਾ ਸਰਕਾਰ ਨੇ ਪਿਛਲੇ 3 3.5 ਸਾਲ ਚ ਕੀਤੇ ਆ ਜਿਨ੍ਹਾਂ ਦਾ ਕੋਈ ਤੋੜ ਨਹੀਂ ਆ ਹੁਣ ਇਹ ਹਰਿੰਦਰ ਜੀ ਮੈਨੂੰ ਦੱਸ ਰਹੇ ਸੀ ਕਿ ਕਹਿੰਦੇ ਮੈਂ ਜਦੋਂ ਦਫ਼ਤਰ ਬੈਠਦਾ ਰੋਜ਼ ਮੈਨੂੰ ਘੱਟੋ ਘੱਟ 20-25 ਬੰਦੇ ਆ ਕੇ ਕਹਿੰਦੇ ਆ ਜੀ ਕਿ ਜਿਹੜਾ ਤੁਸੀਂ ਆ 10 ਲੱਖਾਂ ਵਾਲਾ ਕੀਤਾ ਹੈ ਇਲਾਜ ਵਾਲਾ ਕਿ ਇਹਨੇ ਲੋਕਾਂ ਦੇ ਵਿੱਚ ਤੁਹਾਨੂੰ ਜਾਣ ਦੀ ਜ਼ਰੂਰਤ ਵੀ ਨਹੀਂ ਪੈਣੀ ਲੋਕ ਇਹਦੇ ਨਾਲ ਇੰਨੇ ਖੁਸ਼ ਨੇ ਸੋ ਬੜੇ ਇਹਦੇ ਲਈ ਮੁੱਖ ਮੰਤਰੀ ਸਾਹਿਬ ਤੁਹਾਡੇ ਧੰਨਵਾਦੀ ਆ ਕਿ ਬਹੁਤ ਲੋਕਪੱਖੀ ਫੈਸਲੇ ਜਿਨ੍ਹਾਂ ਦੇ ਨਾਲ ਸਟੇਟ 'ਚ ਡਿਵੈਲਪਮੈਂਟ ਵੀ ਹੋ ਰਹੀ ਹੈ ਤਰੱਕੀ ਵੀ ਹੋ ਰਹੀ ਹੈ ਤੇ ਜਿਹਦੇ ਨਾਲ ਸੂਬਾ ਅੱਗੇ ਵੀ ਵਧ ਰਿਹਾ ਹੈ ਤੇ ਸਾਰੇ ਕੰਮ ਜਿਹੜੇ ਨੇ ਇਹ ਕੋਈ ਕਹਿਣ ਦੀ ਗੱਲ ਨਹੀਂ ਆਨ ਰਿਕਾਰਡ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਤੁਹਾਡੇ ਸਾਹਮਣੇ ਕੀਤਾ ਸੋ ਪਹਿਲਾਂ ਵੀ ਕੰਮ ਕੀਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨੇ ਆ ਤੇ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਦਵਾਰਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਉਥੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਤੁਸੀਂ ਪਹਿਲਾਂ ਵੀ ਬਹੁਤ ਪੈਸੇ ਦਿੱਤੇ ਆ ਬਹੁਤ ਫੰਡ ਦਿੱਤੇ ਆ ਇਸੇ ਤਰ੍ਹਾਂ ਦੀ ਸਾਡੇ ਜਿਹੜਾ ਖਜ਼ਾਨੇ ਵਾਲਾ ਮੂੰਹ ਹੈ ਬਰਨਾਲਾ ਜ਼ਿਲ੍ਹੇ ਵਾਲਾ ਖੋਲ ਕੇ ਰੱਖੋ ਤਾਂ ਕਿ ਬਰਨਾਲਾ ਜ਼ਿਲ੍ਹਾ ਬਹੁਤ ਸਾਲ ਕਹਿ ਲਓ ਵੀ ਸੱਤਾ ਤੋਂ ਅਸੀਂ ਬਾਹਰ ਹੀ ਰਹੇ ਆ ਇਹ ਆਮ ਆਦਮੀ ਪਾਰਟੀ ਕਰਕੇ ਬਰਨਾਲਾ ਜ਼ਿਲ੍ਹਾ ਕਹਿ ਲਓ ਵੀ ਸੱਤਾ ਚਾਹ ਤੇ ਸਾਡੀ ਸੁਣਵਾਈ ਹੋਣ ਲੱਗੀ ਆ ਜਿਵੇਂ ਨਹਿਰੀ ਵਿਭਾਗ ਦੇ ਪਹਿਲਾਂ ਪੈਸੇ ਆਏ ਆ ਜਿਹੜੇ ਸਾਡੇ ਮੂੰਹੇ-ਮੂੰਹੇ ਰਹਿ ਗਏ ਉਹਨਾਂ ਦੇ ਵੀ ਤੁਸੀਂ ਕਹਿ ਕੇ ਜਿਹੜੇ ਪੈਸੇ ਆ ਉਹ ਕਰਵਾ ਦਿਓ ਤਾਂ ਕਿ ਜਿਹੜੇ ਪਿੰਡਾਂ 'ਚ ਪਾਣੀ ਰਹਿੰਦਾ ਉੱਥੇ ਵੀ ਸਾਰੇ ਪਿੰਡਾਂ ਜਿਹੜਾ ਹਰ ਕਿਉਂਕਿ ਸਰਕਾਰ ਦੀ ਨੀਤੀ ਹੈ ਕਿ ਹਰ ਜ਼ਿਮੀਂਦਾਰ ਨੂੰ ਲੈਰੀ ਪਾਣੀ ਦੇਣਾ ਉੱਥੇ ਵੀ ਜਿਹੜਾ ਪਾਣੀ ਆ ਉਹ ਪਹੁੰਚ ਸਕੇ ਤੋਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਭਾਈ ਗੁਰਜੀ ਕਾ ਖਾਲਸਾ ਵਾ ਗੁਰਜੀ ਕੀ ਫਤ